ਸ਼ੱਕਿਆ ਅਰਥ ਔਰ ਵਾਚਯ ਅਰਥ ਵੀ ਕਹਿੰਦੇ ਆ। ਤੋ ਅਰਥ ਲੱਛਣਾ ਔਰ ਜਹਤੀ ਆਦਿ ਭੇਦ ਲੱਛਣ, ਤਿੰਨ ਤਰ੍ਹਾਂ ਦੀ ਜਹਤੀ, ਅਜਹਤੀ ਤੇ ਭਾਗ ਤਿਆਗ ਲੱਛਣ। ਸ਼ੱਕਿਓ ਸੰਬੰਧ ਜੋ ਸਰੂਪ ਜਾਨ ਲੱਛਣ ਕੀ। ਸ਼ੱਕੇ ਦਾ ਅਰਥ ਹੈ ਜਿਹੜਾ ਸ਼ੱਕੇ ਪਦ ਦਾ ਅਰਥ ਹੈਗਾ ਵੀ ਵਾਚਯ ਅਰਥ, ਯਾਨੀ ਜਿਹੜਾ ਸ਼ਬਦ ਕਹਿਣਾ ਤਾਂ ਵਾਚਯ ਅਰਥ ਕੀ ਹੈ। ਜਿਸ ਤਰ੍ਹਾਂ ਵੀ ਬਾੜਾ ਕਿੱਥੇ ਹੈ? ਗੰਗਾ ਕਿਨਾਰੇ। ਬਾੜੇ ਦਾ ਅਰਥ ਸਾਨੂੰ ਪਤਾ ਲੱਗਿਆ ਗੰਗਾ ਗੰਗਾ ਦੇ ਗੰਗਾ ਤੇ ਹੈ, ਪਰ ਗੰਗਾ ਦੇ ਉੱਤੇ ਬਾੜਾ ਰਹਿ ਨਹੀਂ ਸਕਦਾ, ਵੇਗ ਉਹਦਾ ਬਹਾਉ ਜ਼ਿਆਦੇ। ਇਹਦਾ ਮਤਲਬ ਉਹਦਾ ਵਾਚਯ ਅਰਥ ਹੈ ਵੀ ਜਿਹੜਾ ਬਾੜਾ ਹੈ ਉਹ ਗੰਗਾ ਦੇ ਕਿਨਾਰੇ। ਲਕਸ਼ ਪਛਾਨੀ ਹੈ। ਵਾਚਯ ਅਰਥ ਸਾਰੋ ਤਿਆਗ ਵਾਚਯ ਕੋ ਸੰਬੰਧ ਜਾਣਾ, ਸਾਰਾ ਵਾਚਯ ਅਰਥ ਤਿਆਗ ਦਿੱਤਾ ਇੱਥੇ ਗੰਗਾ ਦੇ ਉੱਤੇ ਬਾੜਾ ਸਰਤਾ ਸਾਰਾ, ਔਰ ਵਾਚਯ ਕੋ ਸੰਬੰਧ ਜਾਣਾ। ਗੰਗਾ ਸਿਰਫ ਲਈ ਹੈ, ਗੰਗਾ ਦੇ ਕਿਨਾਰੇ ਦੇ ਉੱਤੇ ਹੈ। ਹਾਂਜੀ, ਹੋਏ ਪ੍ਰਤੀਤ ਤਾਂ ਜੈਤੀ ਬਖਾਨੀ, ਜਿੱਥੇ ਇਹ ਲੱਛਣ ਆਵੇ ਉਹਨੂੰ ਜੈਤੀ ਲੱਛਣ ਕਹਿੰਦੇ। ਤੇ ਇੱਥੇ ਥੋੜਾ ਜਿਹਾ ਕੰਪਨੀ ਕਿਹੜਾ ਅੱਗੇ ਜਾ ਕੇ ਬਹੁਤਾ ਸਪਸ਼ਟ ਹੋ ਜਾਊਗਾ ਜੈਤੀ ਕੀ ਜੈਤੀ ਬਣਾਉਣਾ। ਤੋ ਬਾਚੇ ਜੋ ਤੇ ਬਾਚੇ ਕੇ ਸੰਬੰਧੀ ਕਾ ਜੋ ਗਿਆਨ ਹੋਏ, ਜਿੱਥੇ ਜਿੱਦਾਂ ਉਹ ਕਹਿਣਾ ਲਾਲ ਘੋੜਾ ਦੌੜਦਾ, ਨਹੀਂ ਲਾਲ ਦੌੜਦਾ, ਲਾਲ ਰੰਗ ਦੌੜਦਾ, ਲਾਲ ਰੰਗ ਤਾਂ ਦੌੜ ਨਹੀਂ ਸਕਦਾ, ਉਹਦਾ ਮਤਲਬ ਲਾਲ ਰੰਗ ਦਾ ਬਲਦ ਹੈ ਜਾਂ ਘੋੜਾ ਹੈ ਜਾਂ ਕੁੱਤਾ ਹੈ, ਉਹ ਦੌੜਦਾ। ਬਾਚੇ ਤਾਂ ਇਹ ਠੌਰ ਲੱਛਣਾ ਅਜਹਿਤੀ ਮੰਨਿਆ, ਜਿੱਥੇ ਇਹ ਹੋਵੇ ਉੱਥੇ ਅਜਹਿਤੀ ਲੱਛਣਾਂ ਦਾ ਉਹਨੂੰ ਮੰਨਣਾ। ਇੱਕ ਬਾਚੇ ਭਾਗ ਤਿਆਗ ਹੋ ਤਾਂ ਭਾਗ ਤਿਆਗ, ਜਿੱਦਾਂ ਜੀਵ ਭਾਵ ਵਿੱਚੋਂ ਜੀਵ ਤਿਆਗਣਾ ਤੇ ਈਸ਼ ਭਾਵ ਵਿੱਚੋਂ ਈਸ਼ ਭਾਵ ਤਿਆਗਣਾ, ਇੱਕ ਇੱਕ ਹਿੱਸਾ ਤਿਆਗਣਾ, ਇੱਕ ਇੱਕ ਰੱਖਣਾ, ਤਾਂ ਉਹਨੂੰ ਕਹਿੰਦੇ ਆ ਭਾਗ ਤਿਆਗ ਲੱਛਣ ਕਹਿੰਦੇ। ਹੋਰ ਤਾਂ ਭਾਗ ਤਿਆਗ ਦੂਜੇ ਨਾਮ ਜੈਤੀ ਅਜੈਤੀ ਤੋਂ ਮੰਨਿਆ। ਜੈਤੀ ਅਜੈਤੀ ਤੇ ਭਾਗ ਤਿਆਗ ਲੱਛਣਾ ਤਿੰਨ ਹੋਏ ਸਿਰਫ। ਸ਼ੱਕੇ ਕਹੀਏ ਬਾਚੇ ਅਰਥ ਕਾ ਜੋ ਸੰਬੰਧ ਕਹੀਏ ਮਿਲਾਪ ਸੋ ਲਖਣਾ ਕਾ ਰੂਪ ਲੱਛਣ ਜਾਣ। ਹਾਂਜੀ, ਔਰ ਦੂਸਰਾ अर्थ का पद की शक्ति में ज्ञान होवे किंतु लक्षणा से भान कहिए ना होवे तो पद का लक्ष्य अर्थ कहिए जाए। एक पाद से लक्षणा का स्वरूप कहा। अब जहती अजहती और भाग का लक्षणा का ਵੇਰਵਾ ਕਰਕੇ ਦੱਸੋ। लक्षणा के जहती आदि के तीन भेदन के लक्षणा के एक एक पाद से कहे, यानी ਇਹ ਤਿੰਨ ਤਰ੍ਹਾਂ ਦੀ ਹੈ, ਜੈਤੀ ਅਜੈਤੀ ਤੇ ਭਾਗ ਤਿਆਗ।
ਜਹਾਂ ਵਾਚਯ ਅਰਥ ਸੰਪੂਰਨ ਤਿਆਗ ਕੇ, ਸਾਰਾ ਹੀ ਅਰਥ ਛੱਡ ਕਰਕੇ, ਵਾਚਯ ਅਰਥ ਕੇ ਸੰਬੰਧੀ ਕੀ ਪ੍ਰਤੀਤੀ ਹੋਏ ਤਾਂ ਜੈਤੀ ਲਕਸ਼ਣਾ ਮੰਨ। ਜਿਨ੍ਹਾਂ ਨੂੰ ਕਿਹਾ ਸੀ ਕਿ ਗੰਗਾ ਦੇ ਉੱਤੇ ਆਇਆ, ਸਾਰਾ ਛੱਡ ਗੰਗਾ ਦੇ ਕਿਨਾਰੇ। ਅੱਛਾ, और किसी ने क्या गंगा में ग्राम है, जहां स्थान में गंगा पद की तीर से जैती लक्षण। ਗੰਗਾ ਦੇ ਉੱਤੇ ਗ੍ਰਾਮ ਨਹੀਂ ਹੈ, ਗੰਗਾ ਦੇ ਕੰਢੇ ਦੇ ਉੱਤੇ। ਗੰਗਾ ਪਦ ਦਾ ਵਾਚਯ ਅਰਥ ਦੇਵ ਨਦੀ ਦਾ ਪ੍ਰਵਾਹ ਹੈ। ਜਦੋਂ ਗੰਗਾ ਕਹੋਗੇ ਤਾਂ ਕਹੋਗੇ ਦੇਵ ਨਦੀ ਜਿਹੜੀ ਗੰਗਾ ਵਗਦੀ ਹੈ, ਉਹਦਾ ਪ੍ਰਵਾਹ ਦਾ ਗਿਆਨ ਹੁੰਦਾ। ਤਾਕੇ ਵਿਖੇ ਗ੍ਰਾਮ ਕੀ ਸਥਿਤੀ ਤਾਂ ਅਸੰਭਵ ਹੈ। ਜਾਤੇ ਸਾਰੇ ਵਾਚਯ ਅਰਥ ਨੂੰ ਤਿਆਗ ਕੇ ਤੀਰ ਵਿਖੇ ਗੰਗਾ ਪਦ ਕੀ ਜੈਤੀ ਲक्षण ਹੈ, ਵੀ ਤੀਰ ਦੇ ਉੱਤੇ ਗ੍ਰਾਮ ਹੈ, ਪਿੰਡ ਹੈ। वाच्य के संबंध का नाम लक्षणा है। जहां स्थान में गंगा पद का वाच्य जो प्रवाह का तीर से संजोग संबंध है। ਜਿਹੜਾ ਪ੍ਰਵਾਹ ਆ ਉਹ ਕਿਨਾਰੇ ਦੇ ਕਿਨਾਰੇ ਦੇ ਨਾਲ ਨਾਲ ਤੁਰ ਰਿਹਾ, ਯਾਨੀ ਉਹਨਾਂ ਦਾ ਜਿਹੜਾ ਲੱਛਣਾ ਸੰਬੰਧ ਹੈਗਾ ਉਹ ਵਾਚਯ ਸੰਬੰਧ ਹੈਗਾ ਉਹ ਪ੍ਰਵਾਹ ਨਾਲ, ਔਰ ਉਹਦਾ ਸੰਜੋਗ ਹੈਗਾ ਤੀਰ ਨਾਲ, ਕੰਢੇ ਦੇ ਨਾਲ। ਜਾਂ ਤੇ ਗੰਗਾ ਪਦ ਕੇ ਵਾਚਕ ਤੀਰ ਸੇ ਸੰਬੰਧ ਤੋਂ ਲਕਸ਼ਣਾ ਕਹੀਏ ਔਰ ਵਾਚਯ ਸਾਰੇ ਦਾ ਤਿਆਗ ਜਾਂ ਤੇ ਜਹਤੀ ਲਕਸ਼ਣ। ਜਿਹੜਾ ਗੱਲ ਕਹੀ ਵੀ ਗੰਗਾ ਦੇ ਉੱਤੇ ਗ੍ਰਾਮ ਹੈ, ਉਹਨੂੰ ਸਾਰੇ ਨੂੰ ਛੱਡ ਕੇ ਫਿਰ ਉਹਨੇ ਗੱਲ ਕੀਤੀ ਵਾਚੇ ਜੀ ਇਤਿਆਦਿ ਤ੍ਰਿਤੀय ਪਾਸੇ ਅਜੈਤੀ ਲੱਛਣਾ ਸਿਖਾ ਹਾਂਜੀ।
ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਭੈ ਲਵ।
ਪ੍ਰਭ ਪੱਪਾ ਤੇ ਪ੍ਰਭਜੀਤ ਕੌਰ ਹੈ, ਪਰਮਜੋਤ ਕੌਰ ਹਾਂਜੀ, ਪਰਮਜੀਤ, ਫਿਰ ਪਰਨੀਤ ਕੌਰ ਪੱਪੇ ਦੇ ਉੱਤੇ
ਠੀਕ ਹੈ। ਠੀਕ। ਠੀਕ। ਠੀਕ।
ਆ ਹੋਰ ਲੈ ਲਾ।
ਕਹਿੰਦੇ।
ਹਾਂਜੀ, वाच्य जुत कहिए वाच्य अर्थ सहित वाच्य के संबंधी का जहां पद से ज्ञान होए तहां पद में अजैती लक्षण मानिए। जैसे किसी ने किया सोन धावन करे लाल रंग दौड़ता है, अजैती लक्षण। सोन धावन करे हैं तहां सोन पद की लाल रंग वाले अश्व विखे अजैती लक्षणा है। काहे सोन नाम लाल रंग का, जाते सोन पद का वाच्य लाल रंग है, ता केवल में धावन का असंभव, लाल रंग दौड़ नहीं सकता, असंभव है। इस कारण से सोन पद का वाच्य जो लाल रंग है ता सहित असब ਸੋਨ ਪਦ ਕੀ ਅਜੈਤੀ ਲੱਛਣਾ ਹੈ। ਭਾਵ ਇਹਦੇ ਚ ਘੋੜਾ ਹੱਥ ਨੂੰ ਵੱਧ ਪਾਇਆ, ਇਹਨੂੰ ਅਜੈਤੀ ਲੱਛਣਾ ਕਹਿੰਦੇ ਆ। ਲੱਗ ਲੱਗ ਇਹ ਥੋੜਾ ਅੱਗੇ ਹੋ ਜਾ, ਥੋੜਾ ਹੋਰ ਹੋ ਜਾ। ਇਹਨੂੰ ਅਜੈਤੀ ਲੱਛਣ ਕਹਿੰਦੇ ਆ। ਲਾਲ ਰੰਗ ਦੌੜ ਨਹੀਂ ਸਕਦਾ, ਲਾਲ ਰੰਗ ਦਾ ਘੋੜਾ ਦੌੜਦਾ ਹੈ, ਇਹਨੂੰ ਅਜੈਤੀ ਲੱਛਣ ਕਹਿੰਦੇ ਆ। भाषा में सोन तू सोन पड़े हैं, गुण का जो गुणी का तादत तदात्म्य संबंध कहे हैं, और लाल भी रूप का भेद होने से गुण है। जाते सोन पद का वाच्य जो लाल गुण है, ताका गुणी ताका गुणी ਉਹਨੂੰ ਵੀ ਦੇਵਤੇ ਨੂੰ ਵੀ ਪਾ ਲਿਆ ਵਿਚਾਰਾ ਕਿੱਥੇ ਆਇਆ ਤਾਂ ਤੇ ਹਾਂ ਕਿੱਥੇ
गुणी अश्व के साथ तो तादात्म्य संबंध।
गुणी अश्व के साथ तो तादात्म्य संबंध सो लक्षणा और वाच्य का त्याग नहीं, अधिक का ग्रहण ज्यादा जाते अजैती लक्षणा। एक वाच्य इत्यादि चतुर्थ पाद में भाग त्याग लक्षणा बताते हैं। ਕੁਝ ਹਿੱਸਾ ਛੱਡਣਾ ਤੇ ਜ਼ਿਆਦਾ ਹਿੱਸਾ ਜੋੜਨਾ ਹੈ। ਜਿੱਦਾਂ ਲਾਲ ਰੰਗ ਦਾ ਘੋੜਾ ਦੌੜਦਾ ਹੈ, ਇਹ ਅਜੈਤੀ ਲੱਛਣਾ ਹੋ ਗਈ। ਹੁਣ जहां पद के वाच्य अर्थ मध्य एक भाग का त्याग होगा, एक भाग का ग्रहण होगा, ਇੱਕ ਹਿੱਸਾ ਗ੍ਰਹਿਣ ਕਰਨਾ, ਇੱਕ ਹਿੱਸੇ ਨੂੰ ਤਿਆਗਣਾ, ਤਾਂ ਭਾਗ ਤਿਆਗ ਲੱਛਣਾ ਕਹੀਏ ਹੈ। ਭਾਗ ਤਿਆਗ ਕੋ ਹੀ ਜਹਤੀ ਅਜੈਤੀ ਲੱਛਣਾ ਵੀ ਕਹੇ ਹੈ। जैसे प्रथम देखे पदार्थ को अन्य देश में देख के किसी ने कहा सो जय है, ਤਾਂ ਭਾਗ ਤਿਆਗ ਲੱਛਣਾ। ਇੱਕ ਦਿੱਲੀ ਦੇ ਵਿੱਚ ਕੋਈ ਦੇਵ ਦੇਵਦੱਤ ਨਾਂ ਦਾ ਆਦਮੀ ਦੇਖਿਆ, ਬੜਾ ਅਮੀਰ ਠਾਠ ਬਾਠ। ਕੁਝ ਚਿਰ ਬਾਅਦ ਤੁਸੀਂ ਉਹਨੂੰ ਆਪਣੇ ਪਿੰਡ 'ਚ ਦੇਖਦੇ ਮੰਗਦਾ ਹੈ। ਹੁਣ ਇੱਥੇ ਦੇਖਣਾ ਉਹਦੀ ਦਿੱਲੀ ਦੀ ਜਿਹੜੀ ਅਮੀਰਤਾ, ਅਮੀਰਪਣਾ ਉਹ ਤਿਆਗਣਾ, ਇੱਥੇ ਜਿਹੜਾ ਗਰੀਬ ਮੰਗਦਾ ਗਰੀਬਪਣਾ ਤਿਆਗਣਾ। ਵਾਸਤਵ ਵਿੱਚ ਉਹ ਦੇਵਦਾਤੀ ਹੈ, ਉਹ 'ਚ ਕੋਈ ਫਰਕ ਨਹੀਂ। ਇਹਨੂੰ ਕਹਿੰਦੇ ਹੈ ਭਾਗ ਤਿਆਗ ਲੱਛਣ, ਯਾਨੀ ਉਧਰ ਗਰੀਬੀ ਛੱਡ, ਅਮੀਰੀ ਛੱਡਤੀ ਤੇ ਗਰੀਬੀ ਛੱਡਤੀ। ਇਸੇ ਤਰ੍ਹਾਂ ਤੁਸੀਂ ਅਧਿਆਤਮ ਪ੍ਰਕਾਸ਼ ਵਿੱਚ ਪੜ੍ਹਿਆ ਕਿ ਤਤ ਪਦ ਦਾ ਤੇ ਤਵੈ ਪਦ ਦਾ ਤੇ ਅਸ ਪਦ ਦਾ ਬੜਾ ਡਿਟੇਲ ਨਾਲ ਤੁਸੀਂ ਪੜ੍ਹਿਆ। ਤਤ ਪਦ ਈਸ਼ਵਰ ਹੈ, ਤਵੈ ਪਦ ਜੀਵ ਹੈ, ਅਸ ਪਦ ਬ੍ਰਹਮ ਹੈ। ਤਤ ਪਦ ਵਿੱਚ ਈਸ਼ਵਰਤਾ ਤੇ ਉਹਦੇ ਚ ਤਵੈ ਪਦ ਕੋ ਜੀਵ, ਜੀਵ ਭਾਵ, ਦੋਨੋਂ ਤਿਆਗ ਕੇ ਬਾਕੀ ਅਸ ਪਦ ਬ੍ਰਹਮ ਬਚੇਗਾ, ਜਿਹਨੂੰ ਕਹਿੰਦੇ ਆ ਭਾਗ ਤਿਆਗ। ਦੋਨਾਂ ਚੋਂ ਥੋੜਾ ਥੋੜਾ ਤਿਆਗਿਆ ਔਰ ਅਸਲੀ ਉੱਥੇ ਕੀ ਬਚਿਆ? ਭਾਗ ਤਿਆਗ ਲੱਛਣਾ। ਇਹਦੇ ਹਿਸਾਬ ਨਾਲ ਉਹ ਹੋਇਆ।
ਭਾਗ।
हाँ, ये वस्तु पद का वाच्य अर्थ है।
ਨਹੀਂ।
तहाँ भाग त्याग को, को ही जयती अजयती लक्षणा भी कहे है।
हाँ,
ਜੈਸੇ ਪ੍ਰਥਮ
जैसे प्रथम में देखे पदार्थ को अन्य देश में देख के किसी ने कहा है यह है, तहाँ भाग त्याग लक्षणा है।
किसी ने कहा, हाँ हाँ,
काहे ते अतीत का अतीत काल में और अन्य देश में स्थित वस्तु को शोक
सो कहे ਉਹ ਉਹੀ ਹੈ, ਹਾਂਜੀ, ਦੇਵਦੱਤ ਹੀ ਹੈ। ਸੋ ਕਹੇ ਹੈ जाते अतीत काल सहित और अन्य देश सहित वस्तु सो पद का वाच्य है।
याते है।
वर्तमान काल समीप देश में स्थित वस्तु जय कहे हैं, जाते वर्तमान काल सहित और समीप देश सहित वस्तु जय पद का वाच्य अर्थ है। ਇਹ ਉਹ ਯਾਨੀ ਉਹ ਪੂਰਵ ਕਾਲ ਪਿਛਲੇ ਕਾਲ 'ਚ ਦੇਖਿਆ ਸੀ ਉਹ, ਇਹ ਵਰਤਮਾਨ ਕਾਲ, ਅਤੀਤ ਤੇ ਅਤੀਤ ਕਾਲ ਸਹਿਤ अन्य देश है जो वस्तु कोई वर्तमान काल और समीप देश सहित है, ये समुदाय का वाच्य अर्थ है। सो संभव है नहीं, क्योंकि अतीत काल और वर्तमान काल का विरोध, अतीत काल तो बीत गया, वर्तमान काल दोनों का विरोध है। अन्य देश का और समीप देश का भी विरोध है। ਦਿੱਲੀ ਦਾ ਤਾਂ ਪੰਜਾਬ ਦਾ ਬੜਾ ਫਰਕ ਹੈ, अन्य देश का और समीप का विरोध है। जाते दोनों पद में देश काल और वाच्य भाग ताकू त्याग के वस्तु मात्र में दोनों पद की भाग त्याग लक्षणा है। हम्म महावाक्य में लक्षण ਹੁਣ ਇਹਨੂੰ ਇਹ ਜਿਹੜੀ ਭਾਗ ਤਿਆਗ ਜੈਸੀ ਜੈਸੀ ਲਕਸ਼ਣਾ ਇਹਨੂੰ ਇਹ ਹੁਣ ਉਤਾਰੇਗਾ ਉਹਦੇ ਵਿੱਚ ਮਹਾਵਾਕ ਵਿੱਚ।
ਤਤ ਪਦ।
ਅਹੰ ਬ੍ਰਹਮਸਮੀ, ਅਯ ਆਤਮਾ ਬ੍ਰਹਮ ਪ੍ਰਗਿਆਨਮ ਆਤਮ, ਮੈਂ ਤਤਮਸੀ, ਮੈਂ ਬ੍ਰਹਮ ਹੂੰ, ਅਹੰ ਬ੍ਰਹਮਸਮੀ ਤਤਮਸੀ। महावाक्य में लक्षणा दिखावने को तत्पद और कहे पद का वाच्य अर्थ दिखावे। ਉਹ ਤੁਸੀਂ ਅਧਿਆਤਮ ਪ੍ਰਕਾਸ਼ ਬਹੁਤ ਚੰਗੀ ਤਰ੍ਹਾਂ ਪੜ੍ਹਿਆ ਸੀ। ਤਤਪਦ का वाच्य अर्थ ਸਰਬ ਸ਼ਕਤੀ ਸਰਵਗ ਵਿਭੂ ਈਸ਼ ਸੁਤੰਤਰ ਪਰੋਸ਼। ਸਰਵ ਸ਼ਕਤੀਮਾਨ ਹੈ, ਸਰਵੱਗ ਹੈ, ਵਿਭੂ ਮਾਨੇ ਵਿਆਪਕ ਹੈ, ਈਸ਼ਵਰ ਔਰ ਸੁਤੰਤਰ ਹੈ, ਕਿਸੇ ਦੇ ਅਧੀਨ ਨਹੀਂ। ਪਰੋਸ਼, ਇੱਥੇ ਪਰੋਸ਼ ਗਿਆਨ ਹੈ ਵੀ ਈਸ਼ਵਰ ਹੈਗਾ, ਅਪਰੋਸ਼ ਗਿਆਨ ਨਹੀਂ ਹੈਗਾ। ਤੋ ਮਾਈ ਤਤਪਦ ਵਾਚੈ ਸੋ ਜਾਮੈ ਬੰਧ ਨਾ, ਉਹਦੇ ਚ ਤਤਪਦ ਦੇ ਵਿੱਚ ਮਾਇਆ ਦਾ ਜਿਹੜਾ ਵਾਚਿਆ ਹੈ ਸੋ ਜਾਮੈ ਬੰਧ ਨਾ, ਨਾ ਉਹ ਬੰਧ ਵਿੱਚ ਹੈ ਨਾ ਮੋਕਸ਼ ਮੁਕਤੀ ਵਿੱਚ ਹੈ, ਸੁਤੰਤਰ ਹੈ, ਆਜ਼ਾਦ ਹੈ। ਸਰਵ ਸ਼ਕਤੀ ਜਾਮੈ ਸਰਵ ਸਮਰੱਥ, ਸਰਵੱਗ ਕੇ ਸਰਵ ਵਸਤੂ ਕੇ ਜਾਣਨੇ ਵਾਲਾ, ਵਿਭੂ ਕਹੀਏ ਵਿਆਪਕ ਹੈ, ਈਸ਼ ਕਹੀਏ ਸਰਬ ਕਾ ਪ੍ਰੇਰਕ और स्वतंत्र कहिए कर्म के अधीन नहीं, आजाद है। तो परोक्ष के ये जीव के प्रत्यक्ष का विषय नहीं है, सामने नहीं आता।
ਜਿੱਦਾਂ ਆਪਾਂ ਕਹਿੰਦੇ ਹਾਂ, ਪਹਿਲਾਂ ਕਹਿੰਦੇ ਰੱਬ ਹੈ, ਇਹ ਪਰੋਕਸ਼ ਗਿਆਨ ਵੀ ਹੈਗਾ, ਪਰੰਤੂ ਰੱਬ ਮੈਂ ਹੂੰ, ਰੱਬ ਤੂੰ ਹੈ, ਇਹ ਅਪਰੋਕਸ਼। ਪਰੋਕਸ਼ ਕਹੀਏ ਜਾਂ ਜੀਵ ਕੇ ਪ੍ਰਤੱਖ ਦਾ ਵਿਸ਼ਾ ਨਹੀਂ, ਜੀਵ ਨੂੰ ਸਾਹਮਣੇ ਨਹੀਂ ਦੇਖ ਸਕਦਾ, ਉਹਨੂੰ ਪਰੋਕਸ਼ ਕਹਿੰਦੇ। ਮਾਇਆ ਕੇ ਮਾਇਆ ਜਾ ਕੇ ਅਧੀਨ ਹੈ ਔਰ ਬੰਧ ਮੋਕਸ਼ ਰਹਿਤ ਹੈ, ਜਾਵੇਂ ਬੰਧ ਹੋਵੇ ਤਾਂ ਕਾ ਮੋਕਸ਼ ਹੈ। ਈਸ਼ਵਰ ਚ ਬੰਧ ਹੈ ਹੀ ਕੋਈ ਨਹੀਂ, ਇਸ ਵਾਸਤੇ ਈਸ਼ਵਰ ਚ ਮੋਕਸ਼ ਦਾ ਕੋਈ ਥਾਂ ਨਹੀਂ ਹੈ। ਈਸ਼ਵਰ ਬੰਧ ਰਹਿਤ ਹੈ ਜਾਂ ਤੇ ਈਸ਼ਵਰ ਮੋਕਸ਼ ਵੀ ਨਹੀਂ ਹੈ। तो इतने धर्म वाला ईश्वर चेतन तत्पद का वाच्य है। ਤਤਪਦ ਜਦੋਂ ਅਸੀਂ ਕਹਿੰਦੇ ਤੱਤੋਂ ਸੀ ਤਾਂ ਪਹਿਲਾਂ ਤਤਪਦ ਆਉਂਦਾ। ਕਹਿੰਦੇ ਐਸੇ ਉਪਰੋਕਤ ਗੁਣਾਂ ਵਾਲਾ ਤਤਪਦ ਹੈ, ਤੋ ਇਹ ਵਾਚਯ ਅਰਥ ਹੈ। ਅਰਥ ਤਵੈ ਪਦ ਵਾਚਯ ਨਿਰੂਪਣ। ਹੁਣ ਤਤ ਤੋਂ ਅੱਗੇ ਤਵੈ ਪਦ ਦਾ ਵਾਚਯ ਨਿਰੂਪਣ ਕਰਦਾ। ਕਹੇ ਧਰਮ ਜੋ ਈਸ ਕੇ ਸਭ ਤਿਨ ਤੇ ਵਿਪਰੀਤ। ਜਿਹੜੇ ਈਸ਼ਵਰ ਦੇ ਧਰਮ ਕਹੇ ਆ, ਜਿੱਦਾਂ ਵਿਭੂ ਕਿਹਾ, ਸਰਬੱਗ ਕਿਹਾ, ਸਰਬ ਸ਼ਕਤੀਮਾਨ ਕਿਹਾ, ਸੁਤੰਤਰ ਕਿਹਾ, ਪਰੋਕਸ਼ ਕਿਹਾ, ਇਹ ਜਿਹੜੇ ਈਸ਼ਵਰ ਦੇ ਗੁਣ ਕਹੇ ਨੇ, ਇਹਨਾਂ ਤੋਂ ਉਲਟ ਸਰਬ ਸ਼ਕਤੀਮਾਨ ਨਹੀਂ ਹੈਗਾ, ਸਰਬੱਗ ਵੀ ਨਹੀਂ ਹੈ, ਅਲਪੱਗ ਹੈ, ਵਿਭੂ ਮਨ ਵਿਆਪਕ ਵੀ ਨਹੀਂ, ਮਾਤਰ ਹੈ, ਈਸ਼ ਇਹ ਜੀਵ ਹੈ ਵੱਖਰਾ, ਸੁਤੰਤਰ ਨਹੀਂ ਪਰਤੰਤਰ ਹੈ। ਤੋ ਐਸੇ ਜਿਹੜੇ ਉਲਟ ਤਤ ਪਦ ਤੋਂ ਉਲਟ ਜਿਹੜੇ ਸਾਰੇ ਅੱਖਰ ਹੈ, ਉਹ ਤਵੈ ਪਦ ਦੇ। ਇਤਨੇ ਧਰਮ ਵਾਲਾ, ਹਾਂ, ਜੈ ਚੇਤਨ ਜੀਵ ਹੈ ਤਵੈ ਪਦ ਵਾਚਯ ਪ੍ਰਤੀਤ। ਜਿਹੜਾ ਚੇਤਨ ਜੀਵ ਹੈ ਇਹਨੂੰ ਤਵੈ ਪਦ ਕਰਕੇ ਵਾਚਯ ਅਰਥ ਹੈ, ਯਾਨੀ ਜਦੋਂ ਇਹਦਾ ਵਾਚਯ ਤਵੈ ਪਦ ਕਹਿਣਾ ਤਾਂ ਉਹ ਜੀਵ ਦਾ ਲਫਾਇਕ ਹੈ, ਜੀਵ ਬਾਰੇ ਗਿਆਨ ਕਰਦਾ। ਜੋ ਈਸ਼ ਕੇ ਧਰਮ ਕਹੇ ਤਿਨ ਤੇ ਵਿਪਰੀਤ ਧਰਮ ਜਾਮੈ ਹੋਵੇ, ਸੋ ਜੀਵ ਚੇਤਨ ਤਵੈ ਪਦ ਕਾ ਵਾਚਯ ਪ੍ਰਤੀਤ ਕਹੀਏ ਜਾਨ, ਜਾਂ ਕਾ ਭਾਵ ਹੈ। ਤੇ ਜੀਵ ਕੀ ਹੈ? ਅਲਪ ਸ਼ਕਤੀ ਵਾਲਾ, ਥੋੜੀ ਸ਼ਕਤੀ ਇਹਦੇ ਕੋਲ, ਫਿਰ ਅਲਪੱਗ ਹੈ, ਗਿਆਨਵਾਨ ਨਹੀਂ ਹੈਗਾ, ਪਰਿਛਿੰਨ ਹੈ, ਥੋੜਾ ਚਿਰ ਰਹਿਣ ਵਾਲਾ, ਅਨੀਸ਼ ਇੱਛਾ ਵਿੱਚ ਫਸਿਆ ਔਰ ਇਹਦੇ ਕੋਲ ਮਾਇਆ ਦੀ ਸ਼ਕਤੀ ਹੈ, ਕਰਮ ਦੇ ਅਧੀਨ ਹੈ, ਅਵਿਦਿਆ ਦਾ ਮੋਹਿਤ ਹੈ ਔਰ ਬੰਧ ਮੋਕਸ਼ ਵਾਲਾ। ਇਸ ਬੰਧਨ ਹੈ ਇਹਨੂੰ, ਤੇ ਇਹਨੂੰ ਮੋਕਸ਼ ਮਾਇਨੇ ਮੁਕਤੀ ਦੀ ਪ੍ਰਾਪਤੀ ਬਣਦੀ ਹੈ। ਪ੍ਰਤੱਖ ਕਾਹੇ ਤੇ ਆਪਣਾ ਸਰੂਪ ਕਿਸੇ ਕੋ ਪਰੋਕਸ਼ ਨਹੀਂ ਹੋਵੇ, ਪ੍ਰਤੱਖ ਹੀ ਹੋਵੇ। यद्यपि ईश्वर ईश्वर को भी अपना स्वरूप प्रत्यक्ष है, तथापि ईश्वर का स्वरूप जीव को प्रत्यक्ष नहीं, जाते परोक्ष कहिए है। और जीव के स्वरूप जीव ईश्वर दोनों जाने हैं, जाते प्रत्यक्ष कहिए है।
ਜਿਹੜਾ ਜੀਵ ਦਾ ਸਰੂਪ ਹੈ, ਆਪਣੇ ਆਪ ਨੂੰ ਜਾਣਦਾ ਤੇ ਈਸ਼ਵਰ ਨੂੰ ਵੀ ਜਾਣਦਾ, ਇਸ ਵਾਸਤੇ ਨੂੰ ਪ੍ਰਤੱਖ ਕਹਿੰਦੇ ਆ। ਇਤਨੇ ਧਰਮ ਵਾਲਾ ਜੀਵ ਚੇਤਨ ਤ੍ਰੈ ਪਦ ਕਾ ਵਾਚਕ ਹੈ। ਆ ਜਿਹੜੇ ਉੱਪਰ ਹੈ ਨਾ, ਅਲਪ ਸ਼ਕਤੀ, ਅਲਪੱਗ, ਪਰਿਛਿੰਨ, ਨੀਚ, ਕਰਮ ਕੇ ਅਧੀਨ, ਅਵਿਦਿਆ ਮੋਹਿਤ, ਬੰਧ ਮੋਕਸ਼ ਵਾਲਾ ਪ੍ਰਤੱਖ, ਇਹ ਜੀਵ ਦੇ ਧਰਮ ਹੈ, ਜੀਵ ਦੇ ਗੁਣ ਹੈ। वाच्यार्थ में एकता विरोध और लक्षण की कहते हैं। महावाक्य में एकता है, दोनों की भान सोना बने जाते सो लक्ष्य लक्ष्य न जान। ਇਹ ਕਹਿੰਦਾ ਇਹ ਜਿਹੜਾ ਸ਼ਲੋਕ ਹੈ ਨਾ ਤਤਵਮਸੀ, ਇਹ ਸਾਮਵੇਦ ਦਾ ਆ, ਸਾਮਵੇਦ ਦਾ। ਔਰ ਸਾਮਵੇਦ ਜਿਹੜਾ ਛਾਂਦੋਗਯ ਉਪਨਿਸ਼ਦ ਹੈ ਨਾ, ਉਹ ਜੋ ਉਦਾਲਕ ਮੁਨੀ ਨੇ ਆਪਣੇ ਪੁੱਤਰ ਸ਼ਵੇਤਕੇਤੂ ਨੂੰ ਜਗਤ ਕੀ ਉਤਪਤੀ ਕਰਨੇ ਵਾਲਾ ਈਸ਼ਵਰ ਬਤਾਇਆ, ਕਿਹਾ। ਹਾਂ, ਛਾਂਦੋਗਯ ਉਪਨਿਸ਼ਦ ਵਿੱਚ ਸਾਮਵੇਦ ਦਾ, ਸਾਮਵੇਦ ਦਾ ਜਿਹੜਾ ਨਾ ਉਪਨਿਸ਼ਦ ਹੈ, ਛਾਂਦੋਗਯ ਉਪਨਿਸ਼ਦ ਹੈ, ਉਹਦੇ ਵਿੱਚ ਉਦਾਲਕ ਮੁਨੀ ਜਿਹੜਾ ਸੀ ਉਹਨੇ ਆਪਣੇ ਸ਼ਵੇਤਕੇਤੂ ਪੁੱਤਰ ਨੂੰ ਸੰਸਾਰ ਦੀ ਉਤਪਤੀ ਕਰਨੇ ਵਾਲਾ ਈਸ਼ਵਰ ਬਤਾਇਆ ਹੈ। ਮਹਾਭਾਰਤ ਭਾਵ ਤਤਪਦ ਉਹ ਬਤਾਇਆ, ਦੱਸਿਆ। ਉਹ ਤਤਵਮਸੀ ਤਾਕਾ ਜੈ ਵਾਚਿਆਰਥ ਹੈ। ਤਤ ਕਹੀਏ ਸੋ ਜਗਤ ਉਤਪਤੀ ਕਰਨੇ ਵਾਲਾ, ਸਰਵ ਸ਼ਕਤੀਮਾਨ, ਸਰਬਗਤਾ को धारण करने वाला, आदिक धर्म सहित जो है वो ईश्वर है। तो है कहिए तू अल्प शक्ति वाला है, ਅਲਪਗਤਾ ਹੈ ਔਰ ਅਧਿਕ ਧਰਮ ਵਾਲਾ ਜੀਵ ਹੈ, ਉਹਨੂੰ ਅਸ ਕਹੀਏ ਹੈ। ਅਸ, ਹੁਣ ਅਸ ਕਿਹਨੂੰ ਕਹਿੰਦੇ ਆ? ਇਹ ਸੋ ਤੂੰ ਹੈ। ਇਸ ਕਹਿਣੇ ਤੇ ਈਸ਼ਵਰ ਜੀਵ ਕੀ ਏਕਤਾ ਵਾਚਯ ਅਰਥ ਸੇ ਭਾਨ ਹੁਏ ਹੈ ਸੋ ਬਣੇ ਨਹੀਂ। ਕਿਉਂ? ਸਰਵ ਸ਼ਕਤੀ ਔਰ ਅਲਪ ਸ਼ਕਤੀ, ਸਰਵੱਗ ਔਰ ਅਲਪੱਗ, ਵਿਭੂ ਔਰ ਪ੍ਰਛੰਨ, ਸੁਤੰਤਰ ਔਰ ਕਰਮਦੀਨ, ਪਰੋਕਸ਼ ਔਰ ਪ੍ਰਤੱਖ, ਮਾਇਆ ਜਾ ਕੇ ਅਧੀਨ ਔਰ ਅਵਿਦਿਆ ਮੋਹਿਤ ਏਕ ਹੈ। ਜੇ ਕਹਿਣਾ ਅਗਨੀ ਸ਼ੀਤਲ ਹੈ, ਕਹਿੰਦਾ ਜੇ ਅਸੀਂ ਕਹੀਏ ਵੀ ਜੀਵ ਅਲਪੱਗ ਹੈ, ਈਸ਼ਵਰ ਸਰਬੱਗ ਰੂਪ ਇੱਕੋ ਹੀ ਹੈ, ਕਹਿੰਦੇ ਜਿੱਦਾਂ ਆਪਾਂ ਕਹਿ ਦਈਏ ਵੀ ਅਗਨੀ ਠੰਡੀ ਹੈ, ਇਹ ਨਹੀਂ ਬਣਦਾ। ਕਹਿੰਦੇ ਇਸ ਤਰ੍ਹਾਂ ਇਹ ਵੀ ਜਿਹੜਾ ਨਾ ਕਹਿਣਾ ਨਹੀਂ ਬਣਦਾ। ਤੋ ਜਾਤੇ ਹੈ ਸੁਮਤੀ ਲਕਸ਼ਣੀ ਕਹੀਏ, ਲਕਸ਼ਣਾਂ ਤੇ ਲਕਸ਼ ਅਰਥ ਜਾਣ ਵਾਚਯ ਅਰਥ ਦੇ ਵਿਰੋਧ ਹੈ। ਵਾਚਯ ਅਰਥ ਜੀਵ, ਵਾਚਯ ਅਰਥ ਈਸ਼, ਇਹਨਾਂ ਵਿੱਚ ਤਾਂ ਵਿਰੋਧ ਆ ਫਿਰ, ਕਿਉਂਕਿ ਉਹ ਅਲਪੱਗ ਹੈ, ਸਰਬੱਗ ਹੈ, ਹਾਂਜੀ, ਤੋ ਉਹ ਸੁਤੰਤਰ ਹੈ, ਉਹ ਅਧੀਨ ਹੈ। ਤੋ ਕਹਿੰਦਾ ਇਹਨਾਂ ਵਾਚਯ ਅਰਥਾਂ 'ਚ ਤਾਂ ਵਿਰੋਧ ਹੈ, ਪਰੰਤੂ ਲਕਸ਼ਣਾ ਅਰਥ ਵਿੱਚ ਇਹ ਇੱਕ ਹੀ। ਲਕਸ਼ਣਾ ਅਰਥ ਕੀ ਕਹਿੰਦਾ? ਆਦ ਦੋਏ ਨ ਸੰਭਵ ਹੈ ਮਹਾਵਾਕਿ ਸੇ ਤਾਤ। ਇਹ ਤਾਤ ਇਹ ਦੋਨੋਂ ਜਿਹੜੇ ਨਾ ਆਦ ਤੇ ਮਹਾਵਾਕ ਦੇ ਆਦ ਤੇ ਇਹ ਸੰਭਵ ਹੈ ਨਹੀਂ, ਬਣ ਨਹੀਂ ਸਕਦਾ। ਭਾਗ ਤਿਆਗ ਜਾਤੇ ਲਖੋ ਹੈ ਜਾਤੇ ਪਛਤਾਤ। ਇਹ ਅਜਹਿਤੀ ਤੇ ਅਜਹਿਤੀ ਲੱਛਣਾਂ ਨਾਲ ਇਸ ਦਾ ਸਮਾਧਾਨ ਨਹੀਂ ਹੋ ਸਕਦਾ। ਔਰ ਇਹ ਕਹਿੰਦਾ ਵੀ ਭਾਗ ਤਿਆਗ ਲੱਛਣਾਂ ਜਦੋਂ ਤੁਸੀਂ ਵਰਤੋਗੇ ਫਿਰ ਤੁਹਾਨੂੰ ਜੀਵ ਦੀ ਤਾਂ ਈਸ਼ ਦੀ ਏਕਤਾ ਬਣ ਆਵੇਗੀ, ਪ੍ਰਤੀਤ ਹੋਵੇਗੀ।
ਗੇਤਾਰਥ महावाक्य में आदि दोए कहिए जैती जैती नहीं संभव है। ये दोनों लागू नहीं महा महावाक्य में। तो जाते भाग त्याग लक्षण महावाक्य में लखो जाको कहिए जानो, जाते कुशलता कहिए विरोध का प्रहार हो गया, भाव विरोध हट जाएगा। तो महावाक्य में जैती का संभव, जैती संभव प्रतिपादन दोहरा। गे जो साक्षी ब्रह्म चित वाच्य माहे सो लीन, माने जैती लक्षणा है कछ गे नहीं। ਕਹਿੰਦਾ ਗੇ ਜਾਣਨ ਵਾਲਾ, ਗਿਆਤਾ ਗਿਆਤਾ ਜਾਣਨ ਵਾਲਾ, ਗੇ ਜਿਹਨੂੰ ਜਾਣਨਾ, ਜਿਹਦੇ ਬਾਰੇ ਗਿਆਨ ਦਿੱਤਾ, ਸਾਖੀ ਹੈ ਬ੍ਰਹਮ ਚਿੱਤ ਹੈ, ਵਾਚੈ ਮਾਹਿ ਸੋ ਲੀਨ। ਇਹ ਵਾਚਿਆ ਅਰਥ ਵਿੱਚ ਪ੍ਰਤੀਤ ਹੁੰਦਾ ਵੀ ਉਹ ਜਿਹੜਾ ਤਤਪਦ ਈਸ਼ਵਰ ਹੈ ਉਹ ਜਾਣਨ ਦੇ ਯੋਗ ਹੈ ਔਰ ਉਹ ਸਾਖੀ ਹੈ ਔਰ ਬ੍ਰਹਮ ਚਿੱਤ ਹੈ। ਜੀ ਮਾਨੇ ਜਾਤੀ ਲੱਛਣਾ, ਇੱਥੇ ਜੈਤੀ ਲੱਛਣਾ ਲਾਗੂ ਹੁੰਦੀ ਹੈ ਔਰ ਹੈ ਕੁਛ ਗੇ ਨਵੀਨ ਔਰ ਕੁਝ ਨਵਾਂ ਜਾਣਨ ਵਾਸਤੇ। ਇਹ ਜਿੱਦਾਂ ਜੈਤੀ ਲੱਛਣਾ ਜੋ ਤੁਸੀਂ ਉਹ ਸਾਰਾ ਗੰਗਾ ਦਾ ਵਹਿਣ ਛੱਡ ਕੇ ਤਾਂ ਉਹਦਾ ਤੀਰ ਮੰਨਿਆ ਤੇ ਕੰਢਾ। तो संपूर्ण वेदांत का ज्ञेय साक्षी चेतन और ब्रह्म चेत कहिए ब्रह्म चेतन है, और साक्षी चेतन और ब्रह्म चेतन तत्व पद और तत्पद के वाच्य से ਲੀਨ ਕਹੀਏ ਪ੍ਰਵੇਸ਼ ਹੈ, ਤੇ ਵਿੱਚ ਸਮੋਇਆ ਹੋਇਆ। ਜਦੋਂ ਅਸੀਂ ਇਹਨੂੰ ਚੇਤਨ ਤਵੈ ਪਦ ਕਵਾਂਗੇ ਜਾਂ ਤਤਪਦ ਕਵਾਂਗੇ, ਉਹਦੇ ਵਿੱਚ ਜਿਹੜਾ ਸਾਖੀ ਹੈ ਬ੍ਰਹਮ ਚੇਤਨ ਉਹ ਉਹਦੇ ਵਿੱਚ ਸਮੋਇਆ ਹੈ। ਜਿਹਦਾ ਗੰਗਾ ਕਿਨਾਰੇ ਬਾੜਾ ਕਹਿਣ ਦੇ ਨਾਲ ਗੰਗਾ ਦੇ ਕੰਢੇ ਦਾ ਬੋਧ ਹੈ, ਉਹਦਾ ਵਾਚਕ ਹੈ। तो जैती लक्षण जहां हो गए तहां वाच्य संपूर्ण का भाग जा करके वाच्य का संबंधी अन्य ज्ञेय हो गए। जाते महावाक्य में जैती लक्षणा माने तो वाच्य में आया जो चेतन से नवीन की है, अन्य ज्ञेय कुछ ज्ञेय होगा और कुछ जानने वाला होगा। तो चेतन से भिन्न असत जड़ दुख रूप है, ताकि जानने ते पुरुषार्थ सिद्ध होवे नहीं। जाते महावाक्य में जैती लक्षणा नहीं है। महावाक्य में अजैती लक्षणा असंभव, अत अजैती लक्षणा असंभव प्रतिपादन। दोहरा वाचो सारो रहता है जहां अजैती नहीं। ਲਾਲ ਰੰਗ ਦੌੜਦਾ ਸਾਰਾ ਹੀ ਛੱਡ ਦਿੱਤਾ, ਲਾਲ ਰੰਗ ਦਾ ਘੋੜਾ ਦੌੜਦਾ। ਜਹਾਂ ਅਜੈਤੀ ਮੀਤ ਮਿੱਤਰ ਵਾਚਿ ਅਰਥ ਸੋ ਵਿਰੋਧ ਜੂ ਤਜੋ ਅਜੈਤੀ ਰੀਤ। ਜਿੱਥੇ ਵਾਚਿ ਅਰਥ ਦਾ ਵਿਰੋਧ ਹੋਵੇ ਕਹਿੰਦੇ ਉਸ ਨੂੰ ਅਜੈਤੀ ਰੀਤ ਕਹਿੰਦੇ ਹਨ ਸ਼ਬਦ। ਇਸ ਤਰ੍ਹਾਂ ਇਹ ਮੀਤ ਪ੍ਰਿਯ यह अजहती लक्षणा होवे ਤਾਂ वाच्य अर्थ सारे रहे हैं और वाच्य से अधिक ग्रहण। महावाक्य में अजहती लक्षण अंगीकार करे तो वाच्य अर्थ सारा रहेगा और वाच्य महावाक्य से सविरोध कहिए, विरोध सहित है। विरोध दूर करने को लक्षणा अंगीकार करी है। अजहती माने तो महावाक्य में विरोध दूर होवे नहीं, या ते अजहती की रीति महावाक्य से छੱਡ ਦਿਓ, त्याग ਦਿਓ, ये नहीं है। तो महावाक्य में भाग त्याग का अंगीकार करो। भाग त्याग लक्षण प्रकार ਕਹਿੰਦਾ ਤਿਆਗ ਵਿਰੋਧੀ ਧਰਮ ਸਭ, ਤਿਆਗ ਵਿਰੋਧੀ ਧਰਮ ਸਭ। ਜਿੱਦਾਂ ਬ੍ਰਹਮ ਜਿਹੜਾ ਸਰਵੱਗ ਸੀ ਤੇ ਜੀਵ ਅਲਪੱਗ, ਬ੍ਰਹਮ ਸੁਤੰਤਰ ਹੈ, ਜੀਵ ਅਧੀਨ। ਕਹਿੰਦਾ ਇਹ ਜਿਹੜੇ ਦੋਨਾਂ ਦੇ ਲੱਛਣ ਹੈ, ਤਿਆਗ ਦੋ ਤਿਆਗ ਵਿਰੋਧੀ ਧਰਮ ਸਭ, ਸਾਰਿਆਂ ਦੇ ਜਿਹੜੇ ਜੀਵ ਦੇ ਵਿਰੋਧੀ ਧਰਮ ਤੇ ਈਸ਼ ਦੇ ਵਿਰੋਧੀ ਧਰਮ ਹੈ, ਉਹਨਾਂ ਦਾ ਤਿਆਗ ਕਰੋ। ਚੇਤਨ ਸੁੱਧ ਅਸੰਗ, ਜਿਹੜਾ ਦੋਨਾਂ ਵਿੱਚ ਸੁੱਧ ਚੇਤਨ ਹੈ, ਉਹ ਸਾਰੇ ਦੋਨਾਂ ਦੇ ਵਿੱਚ ਹੀ ਹੈ, ਈਸ਼ ਵਿੱਚ ਵੀ ਤੇ ਜੀਵ ਵਿੱਚ। ਲਖੋ ਲੱਛਣਾ ਤੈ ਸਮਰ ਭਾਗ ਤਿਆਗ, ਇਸ ਨੂੰ ਭਾਗ ਤਿਆਗ ਲੱਛਣਾ ਕਹਿੰਦੇ ਆ ਔਰ ਇਹ ਪ੍ਰਮਾਣਿਕ ਹੈ, ਇਹ ਮੰਨੀ ਜਾਂਦੀ ਹੈ। ਇਹ ਅੰਗ ਅੰਗ ਮਾਨੇ ਪ੍ਰਿਯ ਪਿਆਰੇ, ਤਤਪਦ ਕਾ ਵਾਚਯ ਈਸ਼ਵਰ ਔਰ ਤ੍ਰੈ ਪਦ ਕਾ ਵਾਚਯ, ਵਾਚਯ ਮਾਨੇ ਦੱਸਣ ਵਾਲਾ, ਕਹਿਣ ਵਾਲਾ, ਮੰਨਣ ਵਾਲਾ, ਵਾਚਯ ਜੀਵ, ਤਿਨੇ ਕੇ ਆਪਸ ਵਿੱਚ ਵਿਰੋਧੀ ਧਰਮ ਤਿਆਗ ਕੇ ਸ਼ੁੱਧ ਅਚੰਗ ਚੇਤਨ ਜਿਹੜਾ ਰੱਖਣਾ ਤੇ ਉਹਨੂੰ ਜਾਣੋ, ਯਹ ਭਾਗ ਤਿਆਗ ਲੱਛਣਾ ਹੈ। ਜਾਂ ਸਥਾਨ में जिस स्थान पे ईश्वर जीव का स्वरूप अनेक प्रकार का अद्वैत ग्रंथ में कहा है, विवरण ग्रंथ में ਕੀ ਕਿਹਾ? ਵਿਵਰਨ ਗ੍ਰੰਥ ਵਿੱਚ ਕਹਿੰਦੇ ਅਗਿਆਨ ਸੇ ਪ੍ਰਤੀਬਿੰਬ ਜੀਵ, ਬਿੰਬ ਈਸ਼ਵਰ ਕਿਹਾ। ਅਗਿਆਨ ਤੇ ਪ੍ਰਤੀਬਿੰਬ ਜੀਵ ਔਰ ਬਿੰਬ ਜਿਹੜਾ ਈਸ਼ਵਰ ਕਿਹਾ। विद्यारण्य के मुनि के मत में शुद्ध सतोगुण सहित माया में आभास ਈਸ਼ਵਰ। ਇਹ ਚੇਤੇ ਰੱਖਿਓ, ਸ਼ੁੱਧ ਸਤੋਗੁਣ ਜਿਹੜੀ ਸਹਿਤ ਮਾਇਆ ਹੈ ਨਾ, ਉਹਦਾ ਜਿਹੜਾ ਆਭਾਸ ਹੈ ਉਹ ਈਸ਼ਵਰ ਵਿੱਚ ਹੈ। ਔਰ ਮਨਨ ਸਤੋਗੁਣ ਸਹਿਤ ਜੋ ਅੰਤঃਕਰਨ ਕਾ ਉਪਾਦਾਨ ਕਾਰਨ ਅਵਿਦਿਆ ਹੈ, ਅੰਸ਼ ਤਾਮੇ ਆਭਾਸ ਜੀਵ ਵਿੱਚ ਹੈ। ਇਹ ਚੇਤੇ ਕਰੋ। जीव ईश्वर के स्वरूप में पंचदशी कार तथा विवरण कार आदि का मत ਆਭਾਸ, ਪ੍ਰਤੀਬਿੰਬ ਔਰ ਅਵਛੇਦ ਬਾਤ। ਹੁਣ ਇਹ ਇਹ ਵੱਖਰਾ ਕਰ ਲਿਆ। ਠੀਕ ਹੈ, ਇਹ ਤਿੰਨੇ ਹੀ ਤਿੰਨੇ ਥੋੜ੍ਹੀਆਂ ਦ੍ਰਿੜ ਕਰ ਲੈਣੀ, ਪੱਕੇ ਕਰ। ਜੈਤੀ ਜੈਤੀ ਭਾਗ ਤਿਆਗ ਇਹ ਵੀ ਦੇਖਣਾ ਕਿਉਂ ਨਹੀਂ ਲਾਗੂ।